ਦੋਸਤੋ, ਅਗਰ ਇਹ ਪੰਜ ਲੱਛਣ ਤੁਹਾਨੂੰ ਆਪਣੇ ਸਰੀਰ ਵਿੱਚ ਦਿਖਣ ਤਾਂ ਮੰਨ ਲਓ ਕਿ ਤੁਹਾਨੂੰ ਸਟ੍ਰੈਸ ਹੈ, ਮਾਨਸਿਕ ਤਨਾਵ ਹੈ ਅਤੇ ਮਾਨਸਿਕ ਤਨਾਵ ਹੀ ਤੁਹਾਡੇ ਸਰੀਰਕ ਬਿਮਾਰੀ ਦਾ ਕਾਰਨ ਬਣ ਰਿਹਾ ਹੈ। ਨੰਬਰ 1, ਅਗਰ ਪੇਟ ਵਿੱਚ ਗੜਬੜੀ, ਬਲੋਟਿੰਗ, IBS ਅਤੇ ਕਦੇ ਡਾਇਰੀਆ, ਕਦੇ ਕਬਜੀ, ਕਦੇ ਰਹਿੰਦੀ ਹੈ, ਤਾਂ ਇਹ ਸਟ੍ਰੈਸ ਦਾ ਲੱਛਣ ਹੋ ਸਕਦੇ ਹਨ। ਨੰਬਰ 2, ਛਾਤੀ 'ਚ ਘਬਰਾਹਟ ਹੋਣੀ, ਭਾਰੀਪਨ ਹੋਣਾ, ਧੜਕਣ ਦਾ ਵਧਣਾ ਜਾਂ ਘਟਣਾ ਵੀ ਸਟ੍ਰੈਸ ਦਾ ਲੱਛਣ ਹੋ ਸਕਦਾ ਹੈ। ਨੰਬਰ 3, ਵਾਰ-ਵਾਰ ਕਮਰ ਵਿੱਚ ਦਰਦ ਉੱਠਣਾ ਜਾਂ ਮਾਸਪੇਸ਼ੀਆਂ ਵਿੱਚ ਦਰਦ ਹੋਣਾ, ਕਿਉਂਕਿ ਜ਼ਿਆਦਾਤਰ ਸਟ੍ਰੈਸ ਤੁਹਾਡੇ ਮਾਸਪੇਸ਼ੀਆਂ ਦੀ ਅਕੜਨ ਨੂੰ ਬਣਾ ਕੇ ਰੱਖਦਾ ਹੈ, ਖਾਸ ਕਰਕੇ ਗਰਦਨ ਅਤੇ ਮੋਢੇ ਦੀਆਂ ਮਾਸਪੇਸ਼ੀਆਂ ਨੂੰ। ਇਹ ਵੀ ਇੱਕ ਲੱਛਣ ਹੋ ਸਕਦਾ ਹੈ। ਨੰਬਰ 4 ਲੱਛਣ, ਅਗਰ ਤੁਹਾਨੂੰ ਆਰਾਮ ਕਰਨ ਦੇ ਬਾਵਜੂਦ ਵੀ ਅਗਰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋਣਾ, ਕੋਈ ਕੰਮ ਕਰਨ ਨੂੰ ਦਿਲ ਨਾ ਕਰਨਾ, ਕਿਉਂਕਿ ਵਾਰ-ਵਾਰ ਸੋਚਣ ਨਾਲ ਤੁਹਾਡਾ ਦਿਮਾਗ ਓਵਰ ਐਕਟਿਵ ਹੋ ਜਾਂਦਾ ਹੈ ਅਤੇ ਸੋਚ-ਸੋਚ ਕੇ ਤੁਹਾਡੀ ਐਨਰਜੀ ਖਤਮ ਹੋਣ ਲੱਗ ਜਾਂਦੀ ਹੈ। ਅਤੇ ਨੰਬਰ 5, ਕਿ ਅਗਰ ਸੋਚਣ ਨਾਲ ਨੀਂਦ ਨਾ ਆਉਣਾ, ਲਗਾਤਾਰ ਸਿਰ ਦਰਦ ਰਹਿਣਾ, ਸਿਰ ਭਾਰੀ ਰਹਿਣਾ, ਇਹ ਵੀ ਸਟ੍ਰੈਸ ਦਾ ਲੱਛਣ ਹੋ ਸਕਦਾ ਹੈ। ਧੰਨਵਾਦ ਦੋਸਤੋ।